ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਰੋਭਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਯਾਨੀ ਵੀ ਪਿੰਡ ਬਿਲਕੁਲ ਬਾਰਡਰ ਦੇ ਨਜ਼ਦੀਕ ਹੈ ਜੀ। ਤੇ ਅੱਗੇ ਵੀਡੀਓ ਬਣੀ ਸੀ ਇਹਨਾਂ ਦੀ, ਤੇ ਅੱਜ ਵੀ ਕੋਲ ਚਾਰ ਪੰਜ ਦੇ ਲਗਭਗ ਗਾਵਾਂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੂੰ, ਪਹਿਲਾਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਵਧੀਆ ਵਧੀਆ, ਹੋਰ ਸੁਣਾਓ ਜੀ?
ਵਧੀਆ ਵਧੀਆ, ਠੀਕ ਠਾਕ।
ਚਲੋ ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ ਤੇ।
ਵੇਖ ਰਿਹਾ ਮਾਲ ਜੀ?
ਹਾਂ ਵਧੀਆ ਵਧੀਆ ਵਿਕੀ ਜਾਂਦਾ।
ਚਲੋ ਹੁਣ ਟਾਈਮ ਤੁਹਾਨੂੰ ਪਤਾ ਹੈ।
ਤੁਸੀਂ ਮਹਾਂ ਦਰਸ਼ਨ ਘੱਟ ਦਿੰਦੇ ਜੇ ਇਹਦੇ। ਹਾਂ ਹਾਂ, ਹੋਰ ਤੁਸੀਂ ਸੁਣਾਓ, ਸਿਹਤਾਂ ਕਿਵੇਂ ਜੇ?
ਬਸ ਮੈਂ ਵਧੀਆ ਜੀ, ਵਧੀਆ। ਅੱਜ ਠੰਡ ਦਾ ਫਿਰ ਤੁਹਾਨੂੰ ਪਤਾ ਹੈ ਕਿ ਤੁਹਾਡੇ ਬਾਰਡਰ ਨਜ਼ਦੀਕ ਤਾਂ ਵੀ ਠੰਡ ਹੋ ਗਈ ਬਾਹਲੀ।
ਠੰਡ ਬੜੀ ਕਰਦੀ ਜੀ ਅੱਜ। ਆਹ ਬਾਰਡਰ ਤੇ ਹੁਣ ਨੇੜੇ ਆ, ਕਰੀਏ। ਹਾਂਜੀ ਹਾਂਜੀ ਹਾਂਜੀ।
ਅੱਜ ਫਿਰ ਕਿੰਨੇ ਆ ਜੀ?
ਅੱਜ ਹੈਗਾ ਆਪਣੇ ਕੋਲ ਚਾਰ।
ਚਾਰ।
ਹਾਂਜੀ, ਤਿੰਨ ਸੂਈਆਂ ਵਾਂ ਤੇ ਇੱਕ ਗੱਭਣ ਆ।
ਚਲੋ ਕਰੋ ਸ਼ੁਰੂ ਫਿਰ, ਦੱਸੋ।
ਹਾਂਜੀ, ਇਹ ਪਹਿਲਾ ਸੂਆ ਜੀ, ਚਾਰ ਦੰਦ ਜੀ, ਤੇ ਇਹਨੂੰ ਅੱਜ ਚਾਰ ਦਿਨ ਹੋ ਗਏ ਸੂਈ ਨੂੰ।
ਸੂਈ ਆ? ਹਾਂਜੀ, ਠੀਕ ਆ।
ਇਹ ਥੱਲੇ ਬੋਲਾ ਲਾ ਲਓ, ਦੁੱਧ ਲਾ ਲਓ, ਦਸ ਕਿਲੋ ਹੈਗਾ ਰੈਡੀ।
ਖੋਲੋ ਫਿਰ, ਖੋਲੋ। ਲਓ ਜੀ ਦੇਖੋ, ਪਹਿਲਾ ਸੂਆ, ਚਾਰ ਦਿਨ ਤੇ ਵੱਛੀ ਮਗਰ, ਵੱਛੀ ਮਗਰ ਆ।
ਮਗਰ ਵੱਛੀ।
ਤੇ ਚੈੱਕ ਕਰੋ, ਆ ਦੇਖੋ, ਪਿਛਲੇ ਸਾਲ ਵੀ ਮੈਂ ਇਹਨਾਂ ਨੇ ਬਣਾਈ ਸੀ ਨਾ ਜੀ, ਸਾਲ ਸਾਲ ਹੀ ਹੋ ਗਿਆ। ਅੱਜ ਜਦੋਂ ਮੈਂ ਲਾਉਂਦਾ ਹੋਰ ਫਿਰ ਤੁਹਾਡਾ ਨਹੀਂ ਟਾਈਮ ਲੱਗਦਾ ਰਿਹਾ।
ਆ ਫਿਰ ਮਾਲ ਏਦਾਂ ਰੰਗ ਨਹੀਂ ਚਾਹੁੰਦਾ, ਮਾਲ ਵਿਕ ਜਾਂਦਾ ਫਿਰ।
ਐ ਹੀ ਹੁੰਦਾ ਜੀ ਫਿਰ ਨਾ ਜੀ। ਹਾਂਜੀ ਬਾਈ ਜੀ, ਫਿਰ
ਤੁਸੀਂ ਦੱਸ ਦਿਓ ਜਿੰਨਾ ਆਖੋ ਓਨਾ ਕਰ ਲਾਂਗੇ।
ਜੈ ਜੀ ਚੱਲਣ ਤੋਂ ਬਸ ਜੀ।
ਮੁੱਲ ਭਾਵੇਂ ਪੰਜਾਹ ਕਰ ਲਈਏ, ਪਚਵੰਜਾ ਕਰ ਲਈਏ,
ਹਾਂਜੀ,
ਇਸ ਅੜਤਾਲੀ ਹਜ਼ਾਰ ਚ ਆਪਾਂ ਪਹੁੰਚ ਕਰਾਂਗੇ।
ਕਿੱਥੋਂ ਤੱਕ?
ਸੌ ਕਿਲੋਮੀਟਰ।
ਊਂ ਹੀ ਰੇਟ ਘਟਾ ਦਿਓ ਫਿਰ,
ਤੁਸੀਂ ਦੱਸ ਦਿਓ ਜਿੰਨਾ ਆਖੋ, ਤੁਸੀਂ ਦੱਸੋ, ਦੱਸ ਦਿਓ ਜਿੰਨਾ ਆਖੋਗੇ।
ਦੱਸ ਦਿਓ ਆਪੇ। ਪੰਤਾਲੀ ਦਾ ਹਜ਼ਾਰ ਹੋਰ ਛੱਡ ਦਿਓ, ਚੁਤਾਲੀ।
ਹੈਂ,
ਹੋਰ ਕਿਉਂ, ਹੋਰ ਕਿਆ ਛੱਡੋਗੇ?
ਛਿਆਲੀ ਦੀ ਲਾਸਟ ਦੇ ਦਾਂਗੇ।
ਤੇ ਚੁਤਾਲੀ ਜਾਂ ਦੋ ਹੁਣ
ਉਹ ਨਹੀਂ, ਚੁਤਾਲੀ ਫਿਰ ਫਿਰ ਪੱਲਾ ਫਿਰ ਪੂਰਾ ਪੂਰੀ ਹੋਣਾ ਹੀ, ਫਿਰ ਛੋੜ ਨਹੀਂ ਹੋਣੀ ਉਹ ਚੋਂ।
ਤੇ ਨਾ ਕਰੇ ਕੋਈ ਸੌ ਸੌ ਕਰ ਦਿਆ ਜੀ।
ਚੱਲ ਚੁਤਾਲੀ, ਚੁਤਾਲੀ ਦੀ ਫਿਰ ਪੂਰੀ ਦੇ ਦਾਂਗੇ।
ਆ ਜਾਓ।
ਹਾਂ ਹਾਂ, ਇਹ ਵੀ ਪਹਿਲਾ ਸੂਆ ਵਾ।
ਇਹ ਹਜੇ ਪਹਿਲਾ ਸੂਆ ਜੀ, ਇਹ ਵੀ ਸੂਈ ਆ ਨਾ ਜੀ?
ਹਾਂ ਹਾਂ, ਇਹ ਵੀ ਪਹਿਲਾ ਸੂਆ, ਇਹ ਵੀ ਸੂਈ ਆ, ਇਹਨੂੰ ਵੀ ਹੋ ਗਏ ਚਾਰ ਦਿਨ ਸੂਈ ਨੂੰ।
ਠੀਕ ਆ,
ਇਹਦੇ ਥੱਲੇ ਬਾਰਾਂ ਕਿਲੋ ਬੋਲੀ ਹੋਊਗੀ।
ਇਹ ਵੀ ਖੋਲੋ।
ਹਾਂ ਹਾਂ, ਮਗਰ ਵੱਛੀ ਇਹਦੇ ਵੀ।
ਲਓ ਜੀ, ਵੱਛੀ ਮਗਰ, ਇਹਦੇ ਮਗਰ ਵੱਛੀ ਹੈ ਜੀ। ਲਓ ਚੈੱਕ ਕਰੋ ਜੀ, ਆਹ ਦੇਖੋ, ਬੋਲੇ ਦੀ ਐ ਮੰਨ ਮੰਨ ਹੀ ਚਲੋ। ਆ ਜਾਓ, ਠੀਕ ਆ, ਆ ਜਾਓ, ਆ ਜਾਓ।
ਬੋਲਾ ਲਾ ਲੇ, ਦੁੱਧ ਲਾ ਲੇ।
ਬੱਚੇ ਅੰਦਰ ਹੈ ਜੀ?
ਬੱਚੇ ਅੰਦਰ, ਬੱਚੇ ਅੰਦਰ।
ਚਲੋ ਹਾਂਜੀ ਭਾਜੀ, ਫਿਰ ਇਹਦੀ ਕੀਮਤ
ਇਹਦੀ ਕੀਮਤ ਤੁਸੀਂ ਦੱਸੋ ਫਿਰ ਕੇ।
ਫਿਰ ਤੁਸੀਂ ਖੜਨਾ ਨਹੀਂ ਉੱਥੇ।
ਨਹੀਂ ਦੱਸੋ, ਕੋਈ ਨਹੀਂ ਫਿਰ ਕੀ।
ਨਹੀਂ, ਦੱਸ ਆਪੀ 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 ਦੱਸ।
ਇਹ ਵੀ ਜੈਸ ਨੋ ਕਰ ਦਈਏ ਫਿਰ।
ਯੈਸ ਨੋ ਹੀ ਮੈਨੂੰ ਹੈ।
ਇਹ ਪੰਤਾਲੀ ਦੀ ਦੇ ਦਾਂਗੇ, ਪੰਤਾਲੀ ਦੀ ਜੈਸ ਨੋ।
ਨਹੀਂ ਨਹੀਂ,
ਤੁਸੀਂ ਦੱਸੋ।
ਆਪੀ ਛੱਡ ਦੋ।
ਚਲੋ ਹਜ਼ਾਰ ਛੱਡ ਦਿੰਨੇ ਫਿਕਸ।
ਚਾਲੀ ਦੀ।
ਹਾਂ ਨਹੀਂ, ਫਿਰ ਪੱਲਾ ਨਹੀਂ ਆਉਂਦਾ, ਤੈਨੂੰ ਪਤਾ ਬਾਹਰ ਮਾਲ ਬੜਾ ਘ- ਘੱਟ ਮਿਲਦਾ।
ਚਲੋ ਛੱਡ ਦੇ, ਜਿੰਨਾ ਮਰਜ਼ੀ ਆਰ ਛੱਡ ਦੇ।
ਹਾਂ ਚਲੋ ਹਜ਼ਾਰ ਛੱਡਦਾ, ਪੰਤਾਲੀ ਚ ਮਾਨ ਕਰਾਂ।
ਚਲੋ ਇਹ ਵੀ ਗੱਭਣ।
ਹਾਂ ਨਹੀਂ, ਇਹ ਸੂਈ ਆ।
ਅੱਛਾ, ਆ ਭਲਾ ਪਈਆਂ ਨਾ, ਉਹ ਸਹੀ ਹੈ ਥਣ ਥੁਣ?
ਹਾਂ ਇਹ ਭਲਾ ਪਈਆਂ, ਦੂਜਾ ਸੂ। ਹਾਂ ਓਕੇ ਓਕੇ, ਦੂਜਾ ਸੂਆ ਸੂਈ।
ਠੀਕ ਆ। ਤੇ ਕਿੰਨਾ ਫਿਰ ਦੁੱਧ?
ਇਹਦੇ ਥੱਲੇ ਹੋਊਗਾ ਕੋਈ ਬਾਰਾਂ ਤੇਰਾਂ ਕਿਲੋ ਬੋਲੀ।
ਬੋਲਾ ਹੀ ਆ।
ਹਾਂ ਇਹਨੂੰ ਤੀਜਾ ਦੇਣਾ ਸੂਈ ਨੂੰ।
ਤੋਰੋ ਜਿਹਨੂੰ ਵੀ।
ਇਹਦੇ ਮਗਰ ਚੋਬਰ ਆ ਗਿਆ।
ਚੁਆ ਚੁ ਵਧੀਆ।
ਹਾਂ ਚਵਾ ਵਧੀਆ।
ਬੱਚਾ ਮਗਰ ਜਿੰਦੇ ਚੋਬਰ।
ਇਹਦੇ ਚੋਬਰ ਦੂਜਾ ਸੂਆ ਜੀ।
ਚਲੋ ਠੀਕ ਆ। ਭਲਾ ਮਾਹ ਪਈਆਂ ਥੋੜੇ ਹਨਾ ਜੀ।
ਹਾਂ ਭਲਾ ਹੈ ਹੀ ਆ
ਠੀਕ ਆ, ਚੱਲਣ ਦੋ। ਹੁਣ ਚੱਡਾ ਸਹੀ ਹੈ ਨਾ ਜੀ ਬਿਲਕੁਲ?
ਬਿਲਕੁਲ ਓਕੇ, ਕੋਈ ਇੱਕ ਰੁਪਈਏ ਦੀ ਵਿੱਚ ਫਾਲਟ ਹੈਗਾ।
ਤੇ ਡਾਕਟਰ ਸਾਹਿਬ ਫਿਰ ਇਹਦੀ ਕੀਮਤ
ਇਹਦਾ ਜੀ ਮੁੱਲ ਕਰਨ ਨੂੰ ਸੱਠ ਕਰ ਲਈਏ, ਪਚਵੰਜਾ ਚ ਮਾਨ ਕਰ ਦਾਂਗੇ,
ਕਿੰਨਾ?
ਦੋ ਛੱਡ ਦਾਂਗੇ,
ਪੂਰੇ ਪੰਜਾਹ ਦੀ?
ਦੇ ਦਾਂਗੇ।
ਦੋ ਹੀ ਹੋਰ।
ਨਹੀਂ ਪੰਜਾਹ ਦੀ ਨਹੀਂ, ਪੰਜਾਹ ਦੀ ਕਰੀਏ, ਪੰਜਾਹ ਦੀ ਕਰੀਏ, ਪੰਜਾਹ ਚ ਛੋੜ ਕਰ ਦਾਂਗੇ।
ਅੜਤਾਲੀ ਦੀ ਹੈ। ਚਲੋ ਛੱਡ ਦੇ, ਹਜ਼ਾਰ ਰੁਪਇਆ। ਆ ਜਾਓ। ਇਹ ਗੱਭਣਾ,
ਹਾਂ ਇਹ ਗੱਭਣ ਜੇ ਸਾਢੇ ਸੱਤਾਂ ਮਹੀਨਿਆਂ ਦੀ, ਦੁੱਧ ਨਹੀਂ ਦਿੰਦੀ।
ਦੁੱਧ ਨਹੀਂ ਦਿੰਦੀ। ਠੀਕ ਆ।
ਹਾਂ ਦੁੱਧ ਤੀਜਾ ਸੂਆ ਸੂਣੀ ਆ ਤੇ ਦੁੱਧ ਦਾ ਰਿਕਾਰਡ ਇਹਦਾ ਅਠਾਰਾਂ ਉੱਨੀ ਕਿਲੋ ਦਾ ਵਾ।
ਹਾਂਜੀ, ਖੋਲੋ ਫਿਰ। ਲਓ ਜੀ, ਦੁੱਧ ਨਹੀਂ ਦਿੰਦੀ। ਆ ਥਣ ਥੁਣ ਓਕੇ ਜੀ?
Okay okay okay. ਇਹਦੀ ਆਪਣੇ ਕੋਲ ਸੂਈ ਦੀ ਵੀਡੀਓ ਹੈਗੀ ਹੈ।
ਠੀਕ ਆ, ਆ ਜਾਓ ਆ ਜਾਓ ਆ ਜਾਓ।
ਹਾਂ
ਹੁਣ ਵੈੜ ਚੰਗੀ ਨਰੋਈ ਹੈ ਨਾ।
ਹਾਂ ਹਾਂ ਦੁੱਧ ਵੀ ਚੰਗਾ ਭਰਦੀ, ਦੁੱਧ ਵੀ ਮੱਝਾਂ ਵਾਲਾ ਫੈਂਡ ਆ, ਥੋੜੇ ਜਿਹੇ ਸਿੰਗ ਹੈਗੇ ਨਾਲ ਤੇ।
ਤੇ ਫਿਰ ਇਹਦੀ ਕੀਮਤ ਜੀ?
ਇਹਦੀ ਤੁਸੀਂ ਉਹ ਦੱਸਦੇ ਜਿੰਨੀ ਕਰਦੇ ਹੋ ਉਨੀ ਅੱਜ ਤੁਸੀਂ ਉਹ ਕਰਨੀ।
ਪੰਦਰਾਂ ਹਜ਼ਾਰ ਰੁਪਇਆ।
ਨਹੀਂ ਪੰਦਰਾਂ ਨਹੀਂ, ਪੰਦਰਾਂ ਦੇ ਜ਼ਿਆਦਾ ਧੱਕਾ ਹੋ ਜਾਣਾ ਵਾ।
ਆਪ ਹੀ ਦੱਸ ਦੇ ਫਿਰ।
ਇਹ ਇਹ ਜੈਸ ਨੋ ਕਰ ਦਈਏ ਫਿਰ, ਇਹ ਵੀਹ ਦੀ ਦੇ ਦਾਂਗੇ, ਇਹ ਚ ਛੋੜ ਕਰਾਂਗੇ, ਨਹੀਂ ਛੋੜ ਕਰਾਂਗੇ।
ਯੈਸ ਨੋ ਹੀ। ਤਿੰਨ ਜਾਂ ਦੋ ਸਤਾਰਾਂ ਦੀ।
ਚੱਲ ਠੀਕ ਹੈ।
ਚਲੋ ਦਿਓ ਜੀ।
ਇੱਕ ਉਹ ਵੱਛੀ ਹੈ ਨਾਲ।
ਅੱਛਾ, ਉਹ ਫ੍ਰੀ।
ਨਹੀਂ ਚੱਲ ਇਹ ਇਹਦੇ ਨਾਲ ਲਾ ਦਿੰਨੇ ਆ ਵੱਛੀ ਦੇ।
ਚਲੋ ਵੀਹ ਵੀਹ ਦੀ ਇਹਦੇ ਮੈਂ।
ਚੱਲ ਵੀਹ ਦੀ, ਇਹ ਵੀਹ ਦੀ, ਸੱਤਾਂ ਸੱਤਾਂ ਮਹੀਨਿਆਂ ਦੀ ਵੱਛੀ ਹੈ, ਇਹ ਜਰਸੀ ਤੇ ਗਿਰ ਦੀ ਕ੍ਰਾਸ ਆ।
ਚਲੋ ਜਾਣ ਦੋ, ਬਸ ਠੀਕ ਆ, ਠੀਕ ਠੀਕ ਆ। ਚਲੋ ਬਸ ਠੀਕ ਆ, ਚਲੋ
ਹਾਂ ਠੰਡੀ ਸੀਲ ਬੜੀ।
ਬਸ ਠੀਕ ਆ, ਠੀਕ ਆ। ਹੂੰ
ਹੁਣ ਤੋਂ ਝੋਲੀ ਕਿੱਡੀ ਜਾਵੇ।
ਠੀਕ ਆ, ਠੀਕ ਆ ਜਾਓ। ਚਲੋ ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਸੇਲ ਆ, ਪਰ ਮੇਰੇ ਵੀਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਹਨਾ ਬਾਈ ਜੀ। ਆਹ ਪੂਰੀ ਤਸੱਲੀ ਨਾਲ ਬੱਚੇ ਚੈੱਕ ਕਰਾ ਦਿਓ।
ਤੁਹਾਨੂੰ ਠੰਡ ਕਾ ਲੱਗਣ, ਤੁਸੀਂ ਅੱਗ ਵਾਲੀ ਬੈਠੇ ਅੰਦਰ ਬੱਚਿਆਂ ਤੇ ਵੀ ਨਾਲੇ ਇੱਥੇ ਬੈਠੇ ਹੋਗੇ।
ਹਾਂ, ਆ ਆ ਉਹਦੀ ਆ ਪਹਿਲੇ ਜਿਹੜੀ ਪਹਿਲੇ ਵੀਡੀਓ ਪਈ ਉਹਦੀ ਵੱਛੀ ਆ।
ਠੀਕ ਠੀਕ ਹੈ,
ਆ ਜਿਹੜੀ ਆ ਵੱਡੀ ਬਣਨੇ ਵਾਲੀ ਉਹਦਾ ਵੱਛਾ ਤੇ ਉਹ ਪਰਲੀ ਦੀ ਵੱਛੀ ਆ।
ਚਲੋ ਠੀਕ ਆ, ਪਰ ਆਦੇ ਚੈੱਕ ਕਰਕੇ ਪਾਸ ਕਰਕੇ ਨਾ ਬਾਈ ਜੀ।
ਹਾਂ ਹਾਂ, ਚੈੱਕ ਕਰਕੇ ਪਾਸ ਕਰਕੇ ਜਿੰਨੇ ਵੀ ਆਉਣਾ ਆਪਣੀ ਚਵਾਈ ਕਰਕੇ ਫੇਰ ਆ।
ਹਾਂ, ਪੂਰੀ ਤਸੱਲੀ ਨਾਲ। ਠੀਕ ਆ।
ਇਹ ਨਹੀਂ ਆ ਵੀ ਮੰਨ ਲਓ ਸੌਦਾ ਕਰ ਲਿਆ ਤੇ ਬਾਅਦ 'ਚ ਆਹ ਸੰਦੀਪ ਨੂੰ ਲਾਮੇ ਦੇਈ ਜਾਣੇ, ਉਹ ਕੰਮ ਨਹੀਂ ਕਰਨਾ।
ਨਹੀਂ ਨਹੀਂ, ਠੀਕ ਆ, ਬਿਲਕੁਲ।
ਇੱਥੇ ਆਉਣ, ਚਵਾਈ ਕਰਨ, ਆਪਣੀ ਤਸੱਲੀ ਕਰਕੇ ਫਿਰ ਦੋ ਟਾਈਮ ਭਾਵੇਂ ਤਿੰਨ ਟਾਈਮ ਰਹਿਣ ਦੀ, ਖਾਣ ਪੀਣ ਦੀ ਸਾਰੀ ਸੁਵਿਧਾ ਹੈਗੀ ਆ।
ਬੋਲੋ ਨੰਬਰ।
ਆਪਣਾ ਨੜਿੰਨਵੇਂ ਇੱਕ ਪਚਵੰਜਾ ਉਨੱਤੀ ਇੱਕ ਸੌ ਤਿੰਨ, ਇਸੇ ਦੇ WhatsApp ਚੱਲਦੀ ਆ ਤੇ ਇਸੇ ਦੇ ਕਾਲਿੰਗ ਆ।
ਠੀਕ ਆ।
ਨਾਮ ਆਪਣਾ ਪਰਮਿੰਦਰ ਸਿੰਘ ਆ, ਪਿੰਡ ਭਰੋਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਸਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।